ਆਹੋ ਜੀ, ਜੀ ਆਇਆਂ ਨੂੰ। ਵੈਸੇ ਤਾਂ ਬਾਪੂ ਆਪਣੇ ਪੁਰਾਣੇ ਕੰਮ ਹੀ ਕਰਦੇ ਰਹੇ ਆ, ਪਰ ਜੇ ਉਹਨੂੰ ਨਵੀਂ ਲੰਘ ਪੱਟਣੀ ਆ, ਨਵਾਂ ਰਾਹ ਬਣਾਉਣਾ, ਉਦੋਂ ਥੋੜ੍ਹਾ ਜਿਹਾ ਆਪ ਨੂੰ ਮਸ਼ੱਕਤ ਕਰਨੀ ਪੈਂਦੀ ਆ, ਘਾਹ ਫੂਸ ਪੱਟ ਕੇ ਰਾਹ ਬਣਾਉਣਾ ਪੈਂਦਾ। ਅਸੀਂ ਹਰ ਇੱਕ ਕੋਠੀ ਦੇ ਵਿੱਚ ਇਸੇ ਤਰ੍ਹਾਂ ਦੀ D P C ਪਾਈ ਹੋਈ ਆ। ਪਹਿਲਾਂ ਸਿੰਗਲ ਲੇਅਰ ਪਾਈ ਹੋਈ ਆ, ਆਹ ਦਿਖਾ ਦੇ ਬੱਬੇ ਛੱਤੇ। ਆਹ ਤਿੰਨ ਇੰਚੀ D P C ਪਾਈ ਹੋਈ ਆ, ਇਹਦੇ ਉੱਤੇ ਪੰਜ ਇੰਚੀ, ਛੇ ਇੰਚੀ ਮਾਲ ਪਾ ਕੇ ਉਹਨੂੰ ਵਾਈਬ੍ਰੇਟ ਕਰਕੇ ਮਾਲ, ਜਿਹੜੇ ਬੰਦੇ ਮਿਸਤਰੀ ਮਹਿਕਮੇ ਨਾਲ ਸੰਬੰਧਿਤ ਆ ਉਹ ਸਮਝਦੇ ਆ ਵੀ ਵਾਈਬ੍ਰੇਟ ਹੋਣ ਨਾਲ ਮਾਲ ਬਹਿ ਜਾਂਦਾ। ਪਹਿਲਾਂ ਤਾਂ ਇਹ ਪੈ ਗਿਆ, ਇੱਕ ਬੋਰੀ ਦੇ ਮਾਲ ਨਾਲ ਪਹਿਲਾਂ ਤਿੰਨ ਫਰਮੇ ਭਰਦੇ ਰਹੇ ਆ, ਹੁਣ ਦੂਜੀ ਲੇਅਰ ਫੇਰ ਪਾ ਤੀ, ਉਧਰੋਂ ਲੈ ਕੇ ਆ ਦੇਖ ਲਓ ਤੁਸੀਂ ਬਾਰ-ਬਾਰ ਇਹਦੇ ਉੱਪਰ ਦੂਜੀ ਲੇਅਰ ਪਾਈ ਜਾਂਦੇ ਆ। ਉਹ ਆਉਣੀ ਕਿਵੇਂ ਆ? ਜਿਹੜੀ ਅਸੀਂ ਕੰਮ ਕਰਦੇ ਆ, ਸਾਡੇ ਆਖੇ ਨਾ ਲੱਗਿਓ, ਤੁਸੀਂ ਕਰ ਰਹੇ ਆ ਜਿਹੜਾ ਕੰਮ। ਇਹਦੇ ਉੱਪਰ ਆ ਕਮਰੇ ਦੀ ਚੁਗਾਠ ਹੋਣੀ ਹੈ, ਇਹਦੇ ਉੱਪਰ ਸਿੱਧੀ ਡਾਇਰੈਕਟ ਆ ਜਾਣੀ ਆ। ਇਸ ਕਮਰੇ ਦਾ ਲੈਵਲ ਤੇ ਉਹ ਮੇਨ ਚੁਗਾਠ ਦਾ ਇੱਕ ਲੈਵਲ ਰਹੂਗਾ। ਇਹਦੇ ਉੱਪਰ ਸਿਰਫ ਦੋ ਸੂਤ ਅਡੈਸਿਵ ਪਾ ਕੇ ਹੀ ਟਾਇਲ ਲੰਘਣੀ ਆ, ਇਹ ਤੋਂ ਵੱਧ ਮਾਲ ਨਹੀਂ ਪੈਣਾ, ਕੁਆਲਿਟੀ ਫੇਰ ਬਣਨੀ ਆ ਜੀ। ਅੱਛਾ, ਜਿਹੜੀ ਹੁਣ ਦੂਜੀ ਪਾਈ ਜਾਂਦੇ ਆ ਵੀ ਜਿਹੜਾ ਆਪਣੀ ਸਕਾਟਲ ਲੱਗਣੀ ਆ ਉਹਦੇ ਲੈਵਲ 'ਚ ਆ ਜਾਣੀ ਆ। ਇਹ ਸਮਝੋ ਵੀ ਪਹਿਲਾਂ ਥੱਲੇ ਬੀਮ ਤੋਂ ਪਹਿਲਾਂ ਨਿਰਾ ਪੈ ਗਿਆ, ਬੀਮ ਦੇ ਉੱਤੇ ਨਿਰਾ ਪੈ ਗਿਆ, ਫਿਰ ਨੌ ਇੰਚ ਚਣਾਈ ਲੱਗੀ ਤੇ ਸੱਤ ਦੇ ਉਹਦੇ ਉੱਤੇ ਨਿਰਾ ਪੈ ਗਿਆ, ਫਿਰ ਆਹ ਨਿਰਾ ਪੈ ਗਿਆ, ਹੁਣ ਉੱਤੇ ਆਹ ਨਿਰਾ ਪੈ ਗਿਆ। ਤੁਸੀਂ ਇਹ ਸਮਝ ਲਓ ਵੀ ਇੱਕ ਚੰਗਾ ਠੇਕੇਦਾਰ ਸੱਤ ਇੰਚੀ ਦਾ ਬੀਮ ਪਾਉਂਦਾ, ਅਸੀਂ ਸੱਤ ਇੰਚੀ D P C ਪਾਤੀ ਆ। ਤੁਸੀਂ ਇਹ ਸਮਝ ਲਓ, ਪਹਿਲਾਂ ਫੁੱਟ ਦਾ ਬੀਮ ਤਾਂ ਥੱਲੇ ਪਾਇਆ ਹੀ ਪਾਇਆ, ਕਲੀਅਰ ਆ, ਉਦੋਂ ਤਾਹਾਂ ਫੇਰ ਮਾਲ ਪਾਤਾ। ਤੀਹ ਸਾਲ ਮਾਲਕ ਨੂੰ ਕੰਮ ਵੱਲ ਝਾਕਣ ਦੀ ਲੋੜ ਨਹੀਂ। ਜੇ ਹਜੇ ਵੀ ਸੈੱਲ ਆ ਜੂਗੀ ਨਾ, ਫਿਰ ਲੁੱਕ ਪੇਪਰਾਂ ਨੇ ਨਹੀਂ ਰੋਕਣੀ। ਹੁਣ ਇਹ ਨਾ ਕਿ ਲੁੱਕ ਪੇਪਰਾਂ ਨੂੰ ਮਾੜਾ ਕਹਿੰਦੇ, ਉਹ ਉਹਨਾਂ ਦੀ ਥਿਉਰੀ ਆ। ਸਾਡੀ ਥਿਉਰੀ ਇਹ ਕਹਿੰਦੀ ਆ ਵੀ ਕੋਈ ਚੀਜ਼ ਪਾਉਣ ਦੀ ਲੋੜ ਨਹੀਂ। ਤੁਸੀਂ ਜਿੱਥੇ ਜਿੱਥੇ ਨਿਰਾ ਵਰਤ ਲਿਆ, ਡੋਗਾ ਟੀ ਵਰਤ ਲਈ, ਉੱਥੇ ਤੁਸੀਂ ਬੇਫਿਕਰੇ ਹੋ ਕੇ ਕਹਿ ਸਕਦੇ ਆ ਵੀ ਸਾਰੀ ਉਮਰ ਇਸ ਕੋਠੀ ਨੂੰ ਸਲਾਬ ਨਹੀਂ ਆਉਂਦੀ ਜੀ। ਪਹਿਲੀ ਗੱਲ ਤਾਂ ਵਾਈਬ੍ਰੇਟ ਸਾਡਾ ਬੀਮ ਹੀ ਕੀਤਾ ਹੋਇਆ, ਉਸ ਤੋਂ ਬਾਅਦ ਆਹ ਕੀਤਾ ਹੋਇਆ। ਇਹਦੇ ਵਾਸਤੇ ਜੇਰਾ ਬਹੁਤ ਚਾਹੀਦਾ, ਜੇਰਾ ਹੋਣਾ ਚਾਹੀਦਾ ਵੀ ਇਹਦੇ ਉੱਪਰ ਅਠਾਰਾਂ ਉੱਨੀ ਬੋਰੀਆਂ ਤਾਂ ਪਹਿਲਾਂ ਪੈ ਚੁੱਕੀਆਂ ਤੇਈ ਸੌ ਫੁੱਟ ਏਰੀਏ ਦੇ ਵਿੱਚ ਇਕੱਲੀ D P C ਨੂੰ। ਹੁਣ ਉੱਪਰ ਬਾਰਾਂ ਗਿਆਰਾਂ ਬਾਰਾਂ ਬੋਰੀਆਂ ਉੱਪਰ ਫੇਰ ਪੈ ਜਾਣੀਆਂ। ਤੁਸੀਂ ਸਮਝੋ ਵੀ ਬਾਈ ਤੇਈ ਸੌ ਫੁੱਟ ਏਰੀਏ ਦੇ ਵਿੱਚ ਪੰਤਾਲੀ ਬੋਰੀਆਂ ਦਾ ਬੀਮ ਭਰ ਜਾਂਦਾ। ਹੁਣ ਉਹਦੇ ਉੱਪਰ ਪਹਿਲਾਂ ਪੰਤਾਲੀ ਬੋਰੀਆਂ ਦਾ ਆਪਾਂ ਬੀਮ ਪਾਤਾ, ਉਹਦੇ ਉੱਪਰ ਆਪਾਂ ਤੀਹ ਤੋਂ ਪੈਂਤੀ ਬੋਰੀਆਂ ਦਾ ਸਮੇਤ ਨਿਰਾ ਆਪਾਂ D P C ਪਾਤੀ। ਹੁਣ ਤੁਸੀਂ ਮੈਨੂੰ ਇਹ ਦੱਸਿਓ ਵੀ ਸੌ ਬੋਰੀ ਬੀਮ ਤੋਂ ਲੈ ਕੇ ਬੀਮ ਤੋਂ ਲੈ ਕੇ ਇੱਥੋਂ ਤੱਕ ਲੱਗ ਚੁੱਕੀ ਆ ਤੇ ਥੱਲੇ ਕੀ ਕੁਛ ਪਾ ਕੇ ਲਿਆਏ ਹੋਵਾਂਗੇ। ਵਿਦ ਮਟੀਰੀਅਲ ਦੇ ਵਿੱਚ ਝੋਟੇ ਜਿਹੇ ਕੰਮ ਤੁਸੀਂ ਕਰਾਉਣਾ ਚਾਹੁੰਦੇ ਆ ਤੇ ਕਰਾ ਸਕਦੇ ਆ, ਪਰ ਅਗਲੇ ਨਾਲ ਜੇ ਅਗਲੇ ਨੂੰ ਤੁਸੀਂ ਇਹ ਦਿਖਾ ਰਹੇ ਆ ਵੀ ਭਾਈ ਆਹ ਕੰਮ ਕਰਨਾ, ਇਸ ਕੰਮ ਦਾ ਕੀ ਰੇਟ ਲਏਗਾ, ਠੇਕੇਦਾਰ ਇਸ ਕੰਮ ਦਾ ਤੁਹਾਡੇ ਕੋਲ ਨੋਰਮਲ ਕੰਮ ਦਾ ਘੱਟ ਤੋਂ ਘੱਟ ਪੈਂਤੀ ਤੋਂ ਛੱਤੀ ਰੁਪਏ ਫੁੱਟ ਸਕੁਏਅਰ ਮਗਰ ਜ਼ਿਆਦਾ ਲਊਗਾ। ਉਹ ਡੋਗਾ ਟੀਪ ਵੀ ਕਰੂਗਾ, ਉਹ ਨਿਉਆਂ ਦੇ ਵਿੱਚ ਬੀਮ ਵੀ ਪਾਊਗਾ, ਉਹ ਤਿੰਨ ਵਾਰੀ ਦੋ ਵਾਰੀ D P C ਪਾਊਗਾ। ਸਾਨੂੰ ਚੌਥਾ ਦਿਨ ਹੁਣ ਹੋ ਗਿਆ ਇੱਥੇ ਲੱਗਿਆਂ ਨੂੰ, ਚਾਰ ਦਿਨ ਲੱਗਿਆਂ ਨੂੰ ਸਾਨੂੰ ਹੋ ਚੁੱਕੇ ਆ। ਇਹ ਤੋਂ ਬਾਅਦ ਹਜੇ ਵੀ ਦੋ ਦਿਨ ਹੋਰ ਲੱਗ ਜਾਣ D P C ਪਾਉਣ ਨੂੰ। ਬੈਸਟ ਕੁਆਲਿਟੀ ਵਾਸਤੇ, ਚੰਗਾ ਕੰਮ ਕਰਾਉਣ ਵਾਸਤੇ Avtar Singh Buttar. ਕੋਸ਼ਿਸ਼ ਹੁੰਦੀ ਹੈ ਵੀ ਆਪਦੇ ਕੰਮ ਨੂੰ ਚੰਗੇ ਤਰੀਕੇ ਨਾਲ ਕਰੀਏ। ਪਹਿਲਾਂ ਤੁਸੀਂ ਦੇਖ ਲਿਆ ਸੀ ਇਹਦੇ ਉੱਪਰ ਮਾਰਿਆ ਹੋਇਆ, ਇਹਦੇ ਉੱਪਰੋਂ ਜਿਹੜਾ ਅੰਦਰ ਅਸੀਂ ਮਾਰਿਆ ਨਾ ਆਹ, ਇਹਦੇ ਵਾਸਤੇ ਜਿਗਰਾ ਬਹੁਤ ਚਾਹੀਦਾ, ਹੱਥ ਸੁੱਜ ਜਾਂਦੇ ਝੋਟਿਓ। ਜਿਹੜੇ ਬੰਦੇ ਦੇ ਲੋਹੇ ਵਾਲਾ ਗਰਮਾਲਾ ਚਲਾਇਆ ਹੋਇਆ ਉਹਨੂੰ ਇਸ ਗੱਲ ਦਾ ਪਤਾ ਜੀ, ਉਂਗਲਾਂ ਦੇ ਸੋਜ ਆਈ ਪਈ ਆ। ਹੁਣ ਕਈਆਂ ਨੇ ਕਹਿਣਾ ਛਾਪ ਬੜੀ ਸੋਹਣੀ ਆ, ਉਹ ਛਾਪਾਂ ਇੱਥੋਂ ਹੀ ਬਣੀਆਂ ਝੋਟਿਓ। ਆ ਲਓ, ਇਹ ਐਂ ਸਵਾਦ ਹੁੰਦਾ ਜਦੋਂ ਆਪਣੇ ਆਪ ਦੇ ਕੰਮ ਤੇ ਮਾਣ ਹੋਵੇ ਨਾ, ਘੱਟ ਕਰ ਲਓ, ਚੰਗਾ ਕਰੋ ਜੀ। ਲਓ ਜੀ, ਇਹ ਸਾਰੀਆਂ ਕੋਠੀਆਂ ਦੇ ਵਿੱਚ ਆਪਣਾ ਡਬਲ ਲੇਅਰ DPC ਤੁਹਾਨੂੰ ਦਿਸੂ ਦਿਸੂ। ਆਪਣੇ ਕੰਮ ਦੀ ਕੁਆਲਿਟੀ ਬਣਾਈ ਰੱਖਣ ਲਈ ਚੰਗੇ ਰੇਟ ਦੇ ਵਿੱਚ ਕੰਮ ਕਰਨਾ, ਨਾ ਕਿ ਨਾਰਮਲ ਰੇਟ। ਧੰਨਵਾਦ, ਸ਼ੁਕਰੀਆ। ਚੰਗਾ ਕੰਮ ਸ਼ਹਿਰ ਜਗਰਾਉਂ ਵਾਲੀ ਕੋਠੀ ਜੀ।